ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਸ਼ ਮਸਤੂਆਣਾ ਸਾਹਿਬ ਵਾਲਿਆਂ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਸਮਾਗਮ ਸ਼ੁਰੂ ਹੋ ਚੁੱਕੇ ਨੇ। ਸੋ ਇਸੇ ਖੁਸ਼ੀ ਦੇ ਵਿੱਚ ਆਪਾਂ ਸੰਤ ਬਾਬਾ ਅਤਰ ਸਿੰਘ ਜੀ ਦੀ ਜੀਵਨ ਸਾਖੀ ਹੈ ਜਿਹੜੀ ਉਹ ਪੜ੍ਹ ਕੇ ਇਸ ਜੋ ਸਾਡਾ ਬਣਿਆ ਹੋਇਆ ਹੈ YouTube ਦਾ ਲਿੰਕ ਇਹਦੇ ਉੱਤੇ ਪਾਇਆ ਕਰਾਂਗੇ। ਅੱਜ ਪਹਿਲਾ ਭਾਗ ਜਿਹੜਾ ਹੈ ਉਹ ਪਾਉਣ ਲੱਗੇ ਹਾਂ ਮਹਾਂਪੁਰਸ਼ਾਂ ਦੀ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਇਹ ਆਪਾਂ ਨੇ ਪ੍ਰੋਗਰਾਮ ਸ਼ੁਰੂ ਕੀਤਾ ਭਾਈ, ਜੋ ਕਿ ਥੋੜੇ ਸਮੇਂ ਦੇ ਵਿੱਚ ਸ਼ਾਰਟਕਟ ਥੋੜੇ ਭਾਗਾਂ ਦੇ ਵਿੱਚ ਹੀ ਆਪਾਂ ਸਾਰੀ ਜੀਵਨ ਸਾਖੀ ਜਿਹੜੀ ਮਹਾਂਪੁਰਸ਼ਾਂ ਦੀ ਮੇਨ ਮੇਨ ਘਟਨਾਵਾਂ ਜਿਹੜੀਆਂ ਜ਼ਿੰਦਗੀ ਦੇ ਵਿੱਚ ਵਰਤੀਆਂ ਮਹਾਂਪੁਰਸ਼ਾਂ ਦੇ, ਉਹ ਆਪਾਂ ਸਾਰੀਆਂ ਹੀ ਇਸ YouTube link ਤੇ ਇਸੇ ਤਰ੍ਹਾਂ ਬੋਲ ਕੇ ਪਾਇਆ ਕਰਾਂਗੇ। ਜੋ ਅੱਜ ਪਹਿਲਾ ਭਾਗ ਸ਼ੁਰੂ ਕਰਨ ਦੀ ਸੰਗਤਾਂ ਕੋਲੋਂ, ਗੁਰੂ ਮਹਾਰਾਜ ਕੋਲੋਂ, ਮਹਾਂਪੁਰਸ਼ਾਂ ਕੋਲੋਂ ਆਗਿਆ ਚਾਹੁੰਦੇ ਹਾਂ। ਭਾਈ ਜੇ ਕੋਈ ਗਲਤੀ ਹੋਵੇ ਤਾਂ ਸੰਗਤ ਤੋਂ ਪਹਿਲੀ ਮਾਫੀ ਮੰਗ ਲੈਂਦੇ ਹਾਂ ਵੀ ਅਸੀਂ ਜਿਹੜੀ ਇਹ ਸ਼ੁਰੂ ਕਰਨ ਲੱਗਿਆਂਗੇ ਜੀਵਨ ਸਾਖੀ, ਇਹਨੂੰ ਅਸੀਂ ਜੀਵਨ ਸਾਖੀ ਦੀ ਜੋ ਮਡਰੁੱਖਾਂ ਵਾਲੇ ਮੁਖਤਿਆਰ ਸਿੰਘ ਗੋਸਲ ਵੱਲੋਂ ਛੋਟੀ ਜੀਵਨ ਸਾਖੀ ਲਿਖੀ ਗਈ ਹੈ, ਮੇਨ ਮੇਨ ਘਟਨਾਵਾਂ ਉਹਦੇ ਵਿੱਚੋਂ ਪੜ੍ਹ ਕੇ ਪਾਇਆ ਕਰਾਂਗੇ। ਭਾਈ ਭਾਈ ਸੰਤ ਅਤਰ ਸਿੰਘ ਜੀ ਦਾ ਜਨਮ ਤੇਈ ਮਾਰਚ ਸਨ ਉੱਨੀ ਸੌ ਸਨ ਅਠਾਰਾਂ ਸੌ ਸਨ ਅਠਾਰਾਂ ਸੌ ਛਿਆਹਠ ਦੇ ਵਿੱਚ ਹੋਇਆ ਸੀ। ਨਗਰ ਚੀਮਾ ਸੁਨਾਮ ਦੇ ਨੇੜੇ, ਜੋ ਕਿ ਸੁਨਾਮ ਤੋਂ ਭੀਖੀ ਨੂੰ ਜਾਣ ਵਾਲੀ, ਬਠਿੰਡਾ ਜਾਣ ਵਾਲੀ ਸੜਕ ਹੈ, ਉਹਦੇ ਉੱਪਰ ਸੁਸ਼ੋਭਿਤ ਹੈ। ਸੋ ਇਸ ਨਗਰ ਦੇ ਵਿੱਚ ਮਹਾਂਪੁਰਸ਼ਾਂ ਦਾ ਜਨਮ ਬਾਬਾ ਕਰਮ ਸਿੰਘ, ਮਾਤਾ ਭੋਲੀ ਕੌਰ ਜੀ ਦੇ ਗ੍ਰਹਿ ਵਿਖੇ ਹੋਇਆ। ਮਹਾਂਪੁਰਸ਼ਾਂ ਦੇ ਜਨਮ ਤੋਂ ਪਹਿਲਾਂ ਜਿਵੇਂ ਕਿ ਤਪਦੀ ਗਰਮੀ ਦੇ ਵਿੱਚ ਮੀਂਹ ਪੈਣ ਤੋਂ ਪਹਿਲਾਂ ਬੱਦਲ ਆਉਂਦੇ ਨੇ, ਬੱਦਲਾਂ ਤੋਂ ਪਹਿਲਾਂ ਹਵਾ ਆਉਂਦੀ ਹੈ, ਹਵਾ ਦੇ ਬਾਅਦ ਬੱਦਲ ਹੁੰਦਾ ਹੈ ਤੇ ਬੱਦਲ ਵਰਸਦਾ ਹੈ, ਧਰਤੀ ਨੂੰ ਠੰਡਕ ਆਉਂਦੀ ਹੈ ਤੇ ਜਿੰਨੇ ਦਰਖਤ ਫਸਲਾਂ ਆਉਂਦੀਆਂ ਨੇ ਉਹ ਹਰੀਆਂ ਭਰੀਆਂ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਉਸ ਵਕਤ ਜਦੋਂ ਸੰਤਾਂ ਮਹਾਂਪੁਰਸ਼ਾਂ ਦਾ ਜਨਮ ਹੋਇਆ, ਉਦੋਂ ਭਾਈ ਗੁਰੂ ਘਰਾਂ ਦੇ ਵਿੱਚ ਸੰਤ ਜਿਹੜੇ ਆਪਾਂ ਕਹਿੰਦੇ ਮਹੰਤ, ਉਹ ਕਾਬਜ ਤੇ, ਕਿਉਂਕਿ ਉਹਨਾਂ ਦੇ ਕਾਬਜ ਹੋਣ ਦਾ ਕਾਰਨ ਸੀ ਜਿਹੜੇ ਗੁਰੂ ਦੇ ਸਿੱਖ ਤੇ ਉਦੋਂ ਹਕੂਮਤਾਂ ਨਾਲ ਉਹਨਾਂ ਦਾ ਟਾਕਰਾ ਹੀ ਰਹਿੰਦਾ ਸੀ, ਉਹ ਜੰਗਲਾਂ 'ਚ ਰਹਿੰਦੇ ਤੇ ਤੇ ਗੁਰੂ ਘਰਾਂ ਦੇ ਵਿੱਚ ਫਿਰ ਜਿਹੜੇ ਮਹੰਤ ਤੇ ਉਹ ਆ ਕੇ ਆਪਦਾ ਸੇਵਾ ਸੰਭਾਲ ਲਈ ਉਹਨਾਂ ਨੇ, ਤੇ ਹੌਲੀ ਹੌਲੀ ਉਹਨਾਂ ਨੇ ਪਹਿਲਾਂ ਤਾਂ ਸੇਵਾ ਵਧੀਆ ਕਰੇ, ਵਿਗੜਦੇ ਵਿਗੜਦੇ ਜਿਵੇਂ ਅੱਜ ਦੇ ਹਾਲਾਤ ਵਿਗੜੇ ਨੇ, ਜਿਹੜੇ ਲੋਕ ਅੱਜ ਵੀ ਦੇਖ ਲਓ ਗੁਰੂ ਘਰਾਂ ਤੇ ਕਾਬਜ਼ ਨੇ, ਸ਼੍ਰੋਮਣੀ ਕਮੇਟੀ ਦੇ ਕਾਬਜ਼ ਨੇ, ਉਹਨਾਂ ਦੇ ਦੇਖ ਲਓ ਭਾਈ ਅੱਜ ਕੀ ਹਾਲਾਤ ਬਣਾਤੇ ਗੁਰਸਿੱਖਾਂ ਦੇ। ਸਿੱਖ ਕੌਮ ਨੂੰ ਕਿੰਨਾ ਬਦਨਾਮ ਕਰਤਾ, ਜਥੇਦਾਰਾਂ ਦੀ ਨਿਯੁਕਤੀ, ਜਥੇਦਾਰਾਂ ਦੀਆਂ ਸੇਵਾ ਮੁਕਤੀਆਂ ਕਿੰਨੀਆਂ ਇਹਨਾਂ ਨੇ ਹਾਸੋਹੀਣੀਆਂ ਬਣਾਤੀਆਂ। ਸੋ ਇਸੇ ਤਰ੍ਹਾਂ ਉਸ ਟਾਈਮ ਵੀ ਜਦੋਂ ਸੰਤ ਮਹਾਂਪੁਰਸ਼ਾਂ ਦਾ ਜਨਮ ਹੋਇਆ ਤੇ ਖਾਲਸੇ ਪੰਥ ਦੇ ਵਿੱਚ ਬੜਾ ਖਿਲਾਫ, ਬੜੇ ਜਿਹੜੇ ਉਸ ਟਾਈਮ ਦੇ ਮਹੰਤ ਤੇ ਗੁਰੂ ਘਰਾਂ 'ਚ ਉਹਨਾਂ ਨੇ ਬੜਾ ਮਤਲਬ ਭਿਆਨਕ ਕੰਮ ਕੀਤੇ, ਸ਼ਰਾਬਾਂ ਪੀਣੀਆਂ, ਹੋਰ ਭੈੜੇ ਕੰਮ ਕਰਨੇ, ਤੇ ਗੁਰਸਿੱਖੀ ਦਾ ਪ੍ਰਚਾਰ ਤੇ ਜਿਹੜਾ ਉਹ ਬਹੁਤ ਜ਼ਿਆਦਾ ਘਟ ਗਿਆ ਸੀ। ਮਹਾਂਪੁਰਸ਼ਾਂ ਦਾ ਜਨਮ ਹੋਇਆ ਇੱਕ ਸਾਧੂ ਦੇ ਬਚਨਾਂ ਨਾਲ। ਸਾਧੂ ਨੇ ਬਾਬਾ ਕਰਮ ਸਿੰਘ ਨੂੰ ਬਚਨ ਕੀਤੇ, ਭਾਈ ਤੇਰੇ ਘਰ ਇੱਕ ਬਹੁਤ ਵੱਡਾ ਸੰਤ ਮਹਾਂਪੁਰਸ਼ ਆਉਣ ਵਾਲਾ ਹੈ, ਇਸ ਕਰਕੇ ਤੁਸੀਂ ਆਹ ਸਾਡੀ ਅਮਾਨਤ ਜਿਹੜੀ ਹੈ ਉਹ ਕੋਲੇ ਰੱਖੋ ਜਦੋਂ ਤੱਕ ਉਹਨਾਂ ਦਾ ਜਨਮ ਨਹੀਂ ਹੁੰਦਾ। ਜਦੋਂ ਉਹਨਾਂ ਦਾ ਜਨਮ ਹੋ ਜਾਵੇ ਮਹਾਂਪੁਰਸ਼ਾਂ ਦਾ, ਤੇ ਤੁਸੀਂ ਇਹ ਅਮਾਨਤ ਸਾਡੀ ਪੂਰਬ ਵੱਲ ਨੂੰ ਲੈ ਕੇ ਤੁਰਿਓ ਤੇ ਅੱਗੇ ਇੱਕ ਸਾਧੂ ਮਿਲੂਗਾ, ਸੋ ਤੋਂ ਆਪੇ ਮੰਗ ਲਵੇਗਾ। ਸੋ ਸੰਤਾਂ ਦੇ ਆਉਣ ਤੋਂ ਪਹਿਲਾਂ ਹੀ ਉਸ ਘਰ ਦੇ ਵਿੱਚ, ਉਸ ਉਹਨਾਂ ਦੇ ਖੇਤਾਂ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦਾ ਆਉਣਾ ਸ਼ੁਰੂ ਹੋ ਗਿਆ ਸੀ ਭਾਈ। ਜਿਵੇਂ ਕਿ ਕੋਈ ਵੱਡੀ ਹਸਤੀ ਆਉਂਦੀ ਹੈ ਤਾਂ ਉਹ ਤੋਂ ਪਹਿਲਾਂ, ਜਿਵੇਂ ਕਿ ਲਾ ਲਓ ਕਿ ਛੋਟੀ ਜਿਹੀ ਉਦਾਹਰਨ, ਆਪਣੇ ਕਿਸੇ ਮੁੱਖ ਮੰਤਰੀ ਨੇ ਆਉਣਾ ਹੋਵੇ ਸੂਬੇ ਦੇ ਨੇ, ਉਹ ਤੋਂ ਪਹਿਲਾਂ ਸਾਰੇ ਜਿਹੜੇ ਜ਼ਿਲ੍ਹੇ ਦੇ ਅਫਸਰ ਹੁੰਦੇ ਨੇ, ਡੀਸੀ, ਐਸਐਸਪੀ ਵਗੈਰਾ, ਉਹ ਜਗ੍ਹਾ ਤੇ ਆਉਣੇ ਸ਼ੁਰੂ ਹੋ ਜਾਂਦੇ ਨੇ, ਉਹਦਾ ਨਿਰੀਖਣ ਕਰਨਾ ਸ਼ੁਰੂ ਕਰ ਲੈਂਦੇ ਨੇ ਵੀ ਇੱਥੇ ਕਿਸੇ ਲੀਡਰ ਨੇ ਆਉਣਾ, ਇੱਥੇ ਕਿਸੇ ਵੱਡੇ ਅਫਸਰ ਨੇ ਆਉਣਾ, ਤਾਂ ਕਿ ਉਹਨੂੰ ਆਉਣ ਵੇਲੇ ਕੋਈ ਦਿੱਕਤ ਨਾ ਆਵੇ ਤੇ ਜਗ੍ਹਾ ਨੂੰ ਸਾਫ਼ ਸੁਥਰੀ ਕੀਤਾ ਜਾਵੇ। ਇਸੇ ਤਰ੍ਹਾਂ ਹੀ ਸੰਤਾਂ ਮਹਾਂਪੁਰਸ਼ਾਂ ਦੇ ਆਉਣ ਤੋਂ ਪਹਿਲਾਂ ਹੀ ਉਸ ਘਰ ਦੇ ਵਿੱਚ ਬਾਬਾ ਕਰਮ ਸਿੰਘ ਕੋਲੇ ਸੰਤਾਂ ਮਹਾਂਪੁਰਸ਼ਾਂ ਦਾ ਆਉਣਾ ਭਾਈ ਸ਼ੁਰੂ ਹੋ ਗਿਆ ਸੀ। ਤੇ ਸੋ ਸੰਤਾਂ ਦਾ ਜਨਮ ਫਿਰ ਤੇਈ ਮਾਰਚ ਅਠਾਰਾਂ ਸੌ ਛਿਆਹਠ ਈਸਵੀ ਨੂੰ ਮਾਤਾ ਭੋਲੀ ਕੌਰ ਅਤੇ ਬਾਬਾ ਕਰਮ ਸਿੰਘ ਦੇ ਗ੍ਰਹਿ ਵਿਖੇ ਹੋਇਆ। ਤੇ ਸੰਤਾਂ ਦੇ ਜਨਮ ਤੋਂ ਬਾਅਦ ਜਿਵੇਂ ਹੀ ਮਹਾਂਪੁਰਸ਼ਾਂ ਨੇ ਦੱਸਿਆ ਸੀ ਬਾਬਾ ਕਰਮ ਸਿੰਘ ਨੂੰ ਵੀ ਭਾਈ ਸਾਡੀ ਅਮਾਨਤ ਲੈ ਕੇ ਇਸ ਦਿਸ਼ਾ ਵੱਲ ਜਾਇਓ, ਉਹ ਗਏ ਤੇ ਅੱਗੇ ਇੱਕ ਸਾਧੂ ਮਿਲਿਆ ਤੇ ਉਹਨਾਂ ਨੇ ਆਪਣੀ ਅਮਾਨਤ ਲੈ ਕੇ ਉੱਥੋਂ ਤੁਰਦੇ ਬਣੇ ਤੇ ਬਾਬਾ ਕਰਮ ਸਿੰਘ ਜੀ ਆਪਣੇ ਘਰ ਆ ਗਏ। ਉਦੋਂ ਬਾਅਦ ਸੰਤਾਂ ਦੇ ਜਨਮ ਤੋਂ ਬਾਅਦ ਕੀ ਕੀ ਸੰਤਾਂ ਦੇ ਜ਼ਿੰਦਗੀ ਦੇ ਵਿੱਚ ਚਮਤਕਾਰ ਹੋਏ, ਕਿੰਨਾ ਸੰਤਾਂ ਨੇ ਨਾਮ ਜਪਿਆ, ਕਿੱਥੇ ਕਿੱਥੇ ਰਹੇ। ਆਪਾਂ ਆਉਣ ਵਾਲੇ ਇਹਨਾਂ ਭਾਗਾਂ ਦੇ ਵਿੱਚ ਜੋ ਛੋਟੇ ਛੋਟੇ ਆਪਾਂ ਇਹ ਐਪੀਸੋਡ ਬਣਾਵਾਂਗੇ, ਉਹਨਾਂ ਦੇ ਵਿੱਚ ਭਾਈ ਸੰਗਤਾਂ ਨੂੰ ਦੱਸਾਂਗੇ ਕਿ ਸੰਤ ਮਹਾਂਪੁਰਸ਼ਾਂ ਦਾ ਜੋ ਜੀਵਨ ਸੀ, ਜੋ ਜੀਵਨ ਸਾਖੀ ਦੇ ਵਿੱਚ ਲਿਖਿਆ, ਉਹ ਕਿਹੋ ਜਿਹਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।